ਇੱਕ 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 ਬੰਦੇ ਕੋਲ 60-60, 65-65 ਗੱਡੀਆਂ ਜੀ, ਤੇ ਜਿਸ ਬੰਦੇ ਕੋਲ 60-65 ਗੱਡੀਆਂ, ਉਹਨੇ ਦੇ ਪਾਰਕਿੰਗ ਉਹਨੇ ਆਪੀ ਮਲਕਣੀ ਹੈ।
ਪਰ ਇੱਥੇ ਲੱਗਦਾ ਕਿ ਇਹਨਾਂ ਬੰਦਿਆਂ ਦੇ ਕੋਈ ਜੂੰ ਸਰਕਦੀ, ਇੱਕ ਦੋ ਖਬਰਾਂ।
ਇਹ ਤੁਸੀਂ ਆਪ ਹੀ ਦੇਖ ਲਓ, ਅਸੀਂ ਨਾਂ ਨਹੀਂ ਲੈ ਸਕਦੇ ਤੁਹਾਨੂੰ ਆਪ, ਤੁਸੀਂ ਆਪ ਹੀ ਦੇਖ ਲਓ ਜਾ ਕੇ ਕਿ 50-60 ਗੱਡੀਆਂ ਤੋਂ ਘੱਟ ਤੇ ਇੱਥੇ ਕਿਸੇ ਦੋ ਤਿੰਨ ਦੁਕਾਨਦਾਰ ਹੈਗੇ। ਇੱਕ ਇੱਧਰ ਠੇਕੇ ਵਾਲੇ ਪਾਸੇ ਇੱਕ ਬੰਦਾ ਵੈਸੇ ਹੈਗੇ, ਇੱਕ ਇੱਧਰ ਨਰਾਇਣ ਹੋਟਲ ਵਾਲੇ ਪਾਸੇ ਦੇਖੋ ਜਾ ਕੇ ਤੁਸੀਂ, ਇੱਧਰ ਦੂਜੇ ਪਾਸੇ ਕਾਰ ਬਾਜ਼ਾਰ ਦੇਖੋ। ਇਹ ਕਾਰ ਜਿਨ੍ਹਾਂ ਨੂੰ ਪੰਜ ਪੰਜ ਛੇ ਛੇ ਗੱਡੀਆਂ ਬੰਦ ਹੋ ਤੇ ਬਾਜ਼ਾਰ ਚੱਕੀ ਨਾ ਜਾਵੇ, ਕਿਸੇ ਨੂੰ ਤਕਲੀਫ ਹੀ ਨਾ ਹੋਵੇ। ਬਾਜ਼ਾਰ ਦਾ ਤਾਂ ਚੱਕਣ ਦਾ ਮਤਲਬ ਹੀ ਨਹੀਂ ਹੋ ਸਕਦਾ। ਇਹਨਾਂ ਨੇ ਆਪਣੀਆਂ ਗੱਡੀਆਂ ਦੇ ਰਸਤੇ ਫੁੱਟਪਾਥ ਤੋਂ ਚੱਕ ਲੈਣ ਤੇ ਬਾਕੀ ਬਾਜ਼ਾਰ ਸਾਰਾ ਸਾਫ਼ ਹੈ।
सर जी, यही मैं कह रहा हूँ, ये साइड तो रहे ना, ये तो पैदल का रास्ता है सर जी, जबरदस्ती लाने हैं, कुछ कहो तो लड़ी जाने, हवा पानी भी नहीं लगता। जो बाहर से आता है बंदा वो थक जाता है, कहता है कि पेड़ के नीचे वहाँ कर।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ, ਪਟਿਆਲਾ ਦੀ ਛੋਟੀ ਬਾਰਾਂਦਰੀ ਵਿੱਚ ਮੌਜੂਦ ਹਾਂ। ਇੱਕ ਹਫ਼ਤੇ ਬਾਅਦ ਸਾਨੂੰ ਫਿਰ ਇਸੇ ਮਾਰਕੀਟ ਵਿੱਚ ਦਸਤਕ ਦੇਣੀ ਪਈ ਹੈ, ਜਿੱਥੇ ਲੱਗਦਾ ਹੈ ਕਾਰ ਬਾਜ਼ਾਰ ਤੇ ਕਾਰ ਬਾਜ਼ਾਰ ਨੂੰ ਲੈ ਕੇ ਕੁਝ ਵਿਵਾਦ ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਤੱਕ ਪਹੁੰਚਦੇ ਆ। ਲਗਾਤਾਰ ਮੀਟਿੰਗਾਂ ਦਾ ਦੌਰ ਦਿਖਾਈ ਦਿੰਦਾ ਤੇ ਇੱਕ ਚੇਤਾਵਨੀ ਮੇਅਰ ਕੁੰਦਨ ਗੋਗੀਆ ਵੱਲੋਂ ਦਿੱਤੀ ਗਈ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ ਫੁੱਟਪਾਥਾਂ ਤੇ ਖੜੀਆਂ ਗੱਡੀਆਂ ਨੂੰ ਹਟਾ ਲਓ, ਪਾਰਕਿੰਗਾਂ ਦੇ ਵਿੱਚ ਕੇਵਲ ਤੇ ਕੇਵਲ ਓਨੀਆਂ ਕੁ ਗੱਡੀਆਂ ਖੜੀਆਂ ਕੀਤੀਆਂ ਜਾਣ, ਜਿਹਦੇ ਨਾਲ ਆਉਣ ਜਾਣ ਵਾਲੇ ਆਮ ਲੋਕਾਂ ਨੂੰ, ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਪਰ ਇੱਥੇ ਕਾਰ ਬਾਜ਼ਾਰ ਜਿਹੜੇ ਇੱਥੇ ਆਪਣਾ ਬਾਜ਼ਾਰ ਲਗਾਉਂਦੇ ਨੇ, ਉਹਨਾਂ ਦੇ ਕੰਨਾਂ ਤੇ ਜੂੰ ਸਰਕਦੀ ਵਿਖਾਈ ਨਹੀਂ ਦਿੰਦੀ। ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਪਰੰਤੂ ਇਹ ਮੀਟਿੰਗਾਂ ਵੀ ਬੇਸਿੱਟਾ ਵਿਖਾਈ ਦਿੱਤੀਆਂ, ਕਿਉਂਕਿ ਇੱਕ ਐਕਸ਼ਨ ਮੇਅਰ ਦੇ ਪੱਖ ਤੋਂ ਹੋਣਾ ਚਾਹੀਦਾ ਸੀ, ਉਹ ਵੀ ਦਿਖਾਈ ਨਹੀਂ ਦਿੱਤਾ। ਇੱਕ ਦੋ ਮੀਟਿੰਗਾਂ ਇਹਨਾਂ ਦੀਆਂ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਹੋਈਆਂ ਕਿ ਆਪੋ ਆਪਣੀਆਂ ਗੱਡੀਆਂ ਨੂੰ ਅਜਿਹੀ ਥਾਂ ਤੇ ਪਾਰਕਿੰਗ ਕੀਤਾ ਜਾਵੇ ਜਿਸ ਦੇ ਨਾਲ ਲੋਕਾਂ ਨੂੰ ਦਿੱਕਤ ਨਾ ਹੋਵੇ। ਇੱਥੇ ਪਹਿਲਾਂ ਵੀ ਅਸੀਂ ਆਪਣੀ ਖਬਰ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਛੋਟੀ ਬਾਰਾਂਦਰੀ ਦੇ ਵਿੱਚ ਸੰਡੇ ਬਾਜ਼ਾਰ ਲੱਗਦਾ ਹੈ, ਆਸ-ਪਾਸ ਹੋਟਲ ਨੇ, ਆਈਲੈਟ ਸੈਂਟਰ ਨੇ, ਇੰਪਰੂਵਮੈਂਟ ਟਰਸਟ ਦਾ ਦਫ਼ਤਰ ਹੈ। ਇੱਥੋਂ ਨਗਰ ਨਿਗਮ ਨੂੰ ਵੱਡੀ ਆਮਦਨ ਹੋ ਸਕਦੀ ਹੈ ਜੇ ਵੱਖੋ ਵੱਖ ਥਾਵਾਂ ਤੇ ਪਾਰਕਿੰਗ ਦੇ ਵਿੱਚ ਜੇ ਲੋਕਾਂ ਤੋਂ ਕਿਰਾਇਆ ਵਸੂਲਿਆ ਜਾਵੇ, ਆਕਸ਼ਨ ਕੀਤੀ ਜਾਵੇ। ਇੱਥੇ ਪਾਰਕਿੰਗ ਜਿਹੜੀਆਂ ਗੱਡੀਆਂ ਹੋਣਗੀਆਂ, ਉਹਨਾਂ ਤੋਂ ਆਮਦਨ ਹੋ ਸਕਦੀ ਹੈ, ਵੱਡੀ ਆਮਦਨ ਹੋ ਸਕਦੀ ਹੈ। ਘੱਟੋ ਘੱਟ ਕਾਰ ਪਾਰਕਿੰਗ ਦੇ ਵਿੱਚ ਕੁਝ ਅਜਿਹੀਆਂ ਪਾਰਕਿੰਗਾਂ ਨੇ ਜਿੱਥੋਂ ਵੱਡੀ ਆਮਦਨ ਨਗਰ ਨਿਗਮ ਨੂੰ ਹੋ ਸਕਦੀ ਹੈ, ਇੰਪਰੂਵਮੈਂਟ ਟਰਸਟ ਨੂੰ ਹੋ ਸਕਦੀ ਹੈ। ਇੰਪਰੂਵਮੈਂਟ ਟਰਸਟ ਦਾ ਦਫ਼ਤਰ ਬਿਲਕੁਲ ਨਾਲ ਹੈ। ਜਿਹੜੇ ਬੂਥ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਕਾਰ ਬਾਜ਼ਾਰ ਹੈ, ਇਹ ਕਾਰ ਬਾਜ਼ਾਰ ਉਸੇ ਤਰ੍ਹਾਂ ਹੈ। ਬੇਸ਼ੱਕ ਫੁੱਟਪਾਥ ਤੁਹਾਨੂੰ ਕੁਝ ਖਾਲੀ ਦਿਖਾਈ ਦਿੰਦੀ ਹੋਏਗੀ, ਸਿਰਫ ਇੰਨਾ ਕੁ ਅਸਰ ਇਸ ਫੁੱਟਪਾਥ ਤੇ ਦਿਖਾਈ ਦਿੱਤਾ ਹੈ। ਮੈਂ ਬਿਲਕੁਲ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜ਼ੂਮ ਕਰੇ, ਮੈਂ ਇੱਥੇ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਤਾਂ ਇਹ ਬਾਹਰਲਾ ਹਿੱਸਾ ਦਿਖਾਵੇ ਜਿੱਥੋਂ ਗੱਡੀ ਐਂਟਰ ਕਰਦੀ ਹੈ। ਇਹ ਉਹ ਹਿੱਸਾ ਜਿੱਥੋਂ ਗੱਡੀ ਐਂਟਰ ਕਰਦੀ ਹੈ, ਕੇਵਲ ਤੇ ਕੇਵਲ ਇੱਕ ਗੱਡੀ ਹੀ ਇੱਥੋਂ ਪਾਸ ਹੋ ਸਕਦੀ ਹੈ। ਜੇ ਦੋ ਗੱਡੀਆਂ ਬਰਾਬਰ ਆ ਜਾਣ ਤਾਂ ਗੱਡੀ ਪਾਸ ਨਹੀਂ ਹੋ ਸਕਦੀ। ਪਰੰਤੂ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀਆਂ ਗੱਡੀਆਂ ਬਾਹਰ ਖੜੀਆਂ ਨੇ ਪਾਰਕਿੰਗ ਤੋਂ, ਇਹ ਗੱਡੀਆਂ ਕਿਸ ਦੀਆਂ ਨੇ? ਬਿਲਕੁਲ ਜਿਹੜੇ ਲੋਕ ਬਾਹਰੋਂ ਆਏ ਹੋਣਗੇ, ਉਹ ਉੱਥੇ ਹੀ ਗੱਡੀਆਂ ਖੜਾ ਕੇ ਚਲੇ ਗਏ। ਪਰ ਇਹ ਗੱਡੀਆਂ, ਮੈਂ ਇੱਕ ਵਾਰ ਇਹਨੂੰ ਕਹਾਂਗਾ ਕਿ ਕੈਮਰਾਮੈਨ ਨੂੰ ਕਿ ਦਿਖਾਵੇ ਕਿ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਨੇ ਪਾਰਕਿੰਗ ਤੋਂ ਬਾਹਰ ਖੜੀਆਂ ਨੇ। ਪਰ ਸਵਾਲ ਇਹ ਪੈਦਾ ਹੋ ਰਿਹਾ ਕਿ ਗੱਡੀਆਂ ਨੂੰ ਪਾਰਕਿੰਗ ਤੋਂ ਬਾਹਰ ਕਿਉਂ ਖਿਲਾਰਿਆ ਗਿਆ? ਜੇ ਇਹਨਾਂ ਨੂੰ ਪਾਰਕਿੰਗ ਲਈ ਜਗ੍ਹਾ ਮਿਲੀ ਹੁੰਦੀ ਤਾਂ ਇਹ ਗੱਡੀਆਂ ਪਾਰਕਿੰਗ ਕਰ ਸਕਦੇ ਸੀ, ਪਰੰਤੂ ਇਹਨਾਂ ਵਿਚਾਰਿਆਂ ਨੂੰ ਕੇਵਲ ਤੇ ਕੇਵਲ ਗੱਡੀ ਇਸ ਕਰਕੇ ਬਾਹਰ ਪਾਰਕਿੰਗ ਕਰਨੀ ਪੈ ਗਈ ਕਿ ਅੰਦਰ ਜਗ੍ਹਾ ਨਹੀਂ ਹੈ। ਇਸ ਕਰਕੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਪੈ ਗਿਆ। ਕੁਝ ਭਾਈ, ਇਹ ਤੁਸੀਂ ਫੁੱਟਪਾਥ ਤਾਂ ਦੇਖ ਸਕਦੇ ਹੋ ਕਿ ਜਿਹੜੀ ਖਾਲੀ ਕੀਤੀ ਗਈ ਹੈ, ਪਰ ਇੱਥੇ ਇਹ ਜਿਹੜੀ ਪਾਰਕਿੰਗ ਹੈ, ਇੱਥੇ ਖਾਲੀ ਤਾਂ ਕਰ ਦਿੱਤੀ ਗਈ ਹੈ ਫੁੱਟਪਾਥ, ਇਹ ਇੱਕ ਹਿੱਸੇ ਦੀ ਹੈ, ਕੁਝ ਸਮੇਂ ਲਈ ਕੀਤੀ ਗਈ ਹੈ। ਇੱਥੇ ਜਿਹੜੇ ਸਬ ਡੀਲਰ ਨੇ, ਉਹ ਬਾਹਰ ਬੈਠਦੇ ਨੇ ਇਹਨਾਂ ਕੁਰਸੀਆਂ ਤੇ, ਉਹ ਹੁਣ ਇਸ ਟਾਈਮ ਗਏ ਹੋਏ ਨੇ। ਪੰਜ ਸੱਤ ਕੁਰਸੀਆਂ ਇਹਨਾਂ ਦੀਆਂ ਪਈਆਂ ਨੇ, ਫੁੱਟਪਾਥ ਤਾਂ ਬਿਲਕੁਲ ਇੱਥੇ ਖਾਲੀ ਹੈ, ਕੇਵਲ ਤੇ ਕੇਵਲ ਇੱਕ ਹਿੱਸੇ ਦੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੂਰ ਤੱਕ ਕੈਮਰਾ ਮਾਰੇ, ਉਹ ਦਿਖਾਵੇ ਕਿ ਕਿਸ ਤਰ੍ਹਾਂ ਜਿਹੜੀਆਂ ਸਿੰਗਲ ਫੁੱਟਪਾਥ ਦੇ ਉੱਤੇ ਜਿਹੜੀਆਂ ਨੇ ਉਹ ਗੱਡੀਆਂ ਉਸੇ ਤਰ੍ਹਾਂ ਖੜੀਆਂ ਨੇ ਜਿਵੇਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਖੜੀਆਂ ਸੀ। ਇੱਕ ਹਫ਼ਤੇ ਬਾਅਦ ਕੇਵਲ ਤੇ ਕੇਵਲ ਇੱਕ ਫੁੱਟਪਾਥ ਇੱਕ ਹਿੱਸੇ ਦੀ ਖਾਲੀ ਹੋਈ ਹੈ। ਜੇ ਦੂਰ ਤੱਕ ਨਿਗਾਹ ਮਾਰੀਏ ਤਾਂ ਦੂਰ ਤੱਕ ਗੱਡੀਆਂ ਬਿਲਕੁਲ ਫੁੱਟਪਾਥ ਤੇ ਖੜੀਆਂ ਹੈ। ਜਿਹੜੇ ਲੋਕ ਬਾਹਰੋਂ ਕੰਮ ਕਰਾਉਣ ਆਏ ਹੋਏ ਆ, ਉਹਨਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਬਾਹਰ ਖੜੀਆਂ ਵਿਖਾਈ ਦਿੰਦੀਆਂ। ਤਾਂ ਅਕਸਰ ਲੋਕ ਢਾਬਿਆਂ ਤੇ ਵੀ ਰੋਟੀ ਖਾਣੀ ਆਪਣਾ ਆਉਂਦੇ ਆ ਉਰੇ, ਪਰ ਗੱਡੀਆਂ ਬਾਹਰ ਖੜਦੀਆਂ ਨੇ। ਪਰ ਇਹ ਗੱਡੀਆਂ ਪਾਰਕਿੰਗ ਦੇ ਵਿੱਚ ਹੋਣ ਤਾਂ ਇੱਕ ਵੱਡੀ ਆਮਦਨ ਹੋ ਸਕਦੀ ਹੈ। ਮੈਂ ਇੱਕ ਵਾਰੀ ਫੇਰ ਕਹਾਂਗਾ ਕਿ ਉਹ ਫੁੱਟਪਾਥ ਦਿਖਾਈ ਜਾਵੇ ਜਿੱਥੇ ਜਿਹੜਾ ਵੱਡਾ ਜਮਾਵੜਾ ਲੱਗਦਾ ਹੈ। ਫੁੱਟਪਾਥ ਦੇ ਉੱਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਗੱਡੀਆਂ ਖੜੀਆਂ ਨੇ, ਤਾਂ ਇੱਕ ਪੂਰੀ ਕਤਾਰ ਦਿਖਾਈ ਦਿੰਦੀ ਹੈ ਕਿ ਕਾਰ ਬਾਜ਼ਾਰ ਦੇ ਵਿੱਚ ਫੁੱਟਪਾਥ ਦੇ ਉੱਤੇ ਕਿਸ ਤਰ੍ਹਾਂ ਗੱਡੀਆਂ ਖੜੀਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੇਖੋ, ਜਿਹੜੇ ਖਰੀਦੋ ਫਰੋਖਤ ਕਰਨ ਆਉਂਦੇ ਨੇ, ਬਾਹਰੋਂ ਆਉਂਦੇ ਨੇ, ਪਰੰਤੂ ਅਜੇ ਵੀ ਇਹਨਾਂ ਦੇ ਕੰਨ ਤੇ ਜੂੰ ਸਰਕਦੀ ਵਿਖਾਈ ਨਹੀਂ ਦਿੰਦੀ। ਗੱਲ ਅਸੀਂ ਪਹਿਲਾਂ ਵੀ ਕੀਤੀ ਸੀ ਕਿ ਅਧਿਕਾਰੀਆਂ ਨਾਲ, ਮੇਅਰ ਨਾਲ ਜਾਂ ਕਿਸੇ ਨਾਲ ਵੀ ਇਹਨਾਂ ਦੀ ਸੈਟਿੰਗ ਹੁੰਦੀ ਹੈ, ਕਿਸ ਪੱਧਰ ਦੀ ਹੁੰਦੀ ਹੈ। ਜੇ ਕੋਈ ਅਸਰ ਦਿਖਾਈ ਹੁੰਦਾ ਤਾਂ ਇਹ ਸਮਝ ਲਿਆ ਜਾਂਦਾ ਕਿ ਇਹਨਾਂ ਦੀ ਸੈਟਿੰਗ ਨਹੀਂ ਹੋਈ, ਪਰ ਜੇ ਗੱਡੀਆਂ ਉੱਥੇ ਹੀ ਖੜੀਆਂ ਨੇ, ਕਾਰ ਬਾਜ਼ਾਰ ਵਿੱਚ ਸਜੀਆਂ ਦਿਖਾਈ ਦਿੰਦੀਆਂ, ਤਾਂ ਇਹ ਮੰਨ ਲਿਆ ਜਾਏਗਾ ਕਿ ਨਾ ਤਾਂ ਨਗਰ ਨਿਗਮ ਦਾ ਕੋਈ ਡੰਡਾ ਹੈ, ਨਾ ਮੇਅਰ ਦੀ ਕਿਸੇ ਨੇ ਸੁਣਵਾਈ ਕੀਤੀ ਹੈ, ਨਾ ਮੰਨੀ ਹੈ। ਇਹ ਕਾਰ ਬਾਜ਼ਾਰ ਉਸੇ ਤਰ੍ਹਾਂ ਸਜਿਆ ਵਿਖਾਈ ਦਿੰਦਾ ਹੈ। ਇਸ ਉੱਤੇ ਬਾਰ-ਬਾਰ ਖਬਰਾਂ ਕਰਨ ਦੀ ਇਸੇ ਕਰਕੇ ਕੋਸ਼ਿਸ਼ ਕਰਦੇ ਹਾਂ। ਮੈਂ ਇਹ ਕਹਾਂਗਾ ਕਿ ਪੂਰਾ ਬਾਜ਼ਾਰ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਜਿਹੜੀਆਂ ਗੱਡੀਆਂ ਨੇ, ਇੱਕ ਹਿੱਸੇ ਦੀ ਜਿਹੜੀ ਹੈ ਉਹ ਬੇਸ਼ੱਕ ਖਾਲੀ ਕੀਤੀ ਗਈ ਹੈ, ਪਰ ਅਜੇ ਵੀ ਬਾਜ਼ਾਰ ਉਸੇ ਤਰ੍ਹਾਂ ਖੜਿਆ ਨਜ਼ਰ ਆਉਂਦਾ ਹੈ। ਅਜੇ ਵੀ ਇੱਥੇ ਬਹੁਤ ਸਾਰੇ ਸਬ ਡੀਲਰ ਜਿਹੜੇ ਆ, ਕੁਰਸੀਆਂ ਖਾਲੀ ਪਈਆਂ ਨੇ, ਇੱਥੇ ਬੈਠੇ ਹੁੰਦੇ ਆ ਤੇ ਇਹਨਾਂ ਦੀਆਂ ਸਬ ਡੀਲਰਾਂ ਦੀਆਂ ਜਿਹੜੀਆਂ ਸੈਟਿੰਗਾਂ ਨੇ, ਮੈਂ ਇੱਥੇ ਇਹ ਗੱਲ ਕਹਾਂਗਾ ਕਿ ਜਿਹੜੇ ਕੁਝ ਸਬ ਡੀਲਰ ਨੇ, ਉਹ ਇਹਨਾਂ ਜਿਹੜੇ ਕਾਰਾਂ ਵੇਚਦੇ ਨੇ, ਉਹਨਾਂ ਨਾਲ ਸੈਟਿੰਗ ਹੁੰਦੀ ਹੈ। ਤਾਂ ਇਸੇ ਕਰਕੇ ਕਿਸੇ ਵਿਅਕਤੀ ਦੀਆਂ 50, ਕਿਸੇ ਦੀਆਂ 40, ਕਿਸੇ ਦੀਆਂ 30, ਪਰ ਕਿਹਾ ਜਾਂਦਾ ਕਿ ਮੇਅਰ ਨਾਲ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਚਾਰ ਚਾਰ ਗੱਡੀਆਂ ਖੜਾਉਣ ਦੀ ਇੱਕ ਪਰਮਿਸ਼ਨ ਕਹਿ ਲਓ ਦਿੱਤੀ ਗਈ ਹੈ।